ਗੁਰੂ ਗੋਬਿੰਦ ਸਿੰਘ ਪਿਤਾ ਮਹਾਰਾਜ ਜੀ ਨੇ ਜੰਗਾਂ ਵਾਸਤੇ ਖਾਲਸਾ ਨਹੀਂ ਸਾਜਿਆ, ਜਿਹੜਾ ਆਪਾਂ ਸਮਝਦੇ ਹਾਂ। ਉਹ ਬਾਹਰਲੀਆਂ ਜੰਗਾਂ ਹਟਾਉਣ ਲਈ ਖਾਲਸਾ ਪੈਦਾ ਕੀਤਾ ਹੈ। ਮਹਾਰਾਜ ਜੀ ਨੇ ਲੜਾਈਆਂ ਕਰਨ ਲਈ ਅੰਮ੍ਰਿਤ ਦੀ ਦਾਤ ਨਹੀਂ ਦਿੱਤੀ, ਲੜਾਈਆਂ ਰੋਕਣ ਲਈ ਅੰਮ੍ਰਿਤ ਦੀ ਦਾਤ ਦਿੱਤੀ ਹੈ। ਇੱਕ ਲੜਾਈ ਸਤਿਗੁਰੂ ਜੀ ਕਹਿੰਦੇ ਉਹ ਬਾਹਰ ਲੋਕਾਂ ਨਾਲ ਨਹੀਂ ਕਰਨੀ, ਉਹ ਆਪਣੇ ਮਨ ਨਾਲ ਕਰਨੀ ਹੈ। ਤੇ ਉਹ ਲੜਾਈ ਕਦੇ ਬੰਦ ਨਹੀਂ ਕਰਨੀ, ਮਰਦੇ ਦਮ ਤੱਕ। ਉਹ ਲੜਾਈ ਗੁਰੂ ਨਾਨਕ ਸਾਹਿਬ ਤੋਂ ਸਾਨੂੰ ਕਰਨ ਦਾ ਹੁਕਮ ਹੋਇਆ ਤੇ ਅੱਜ ਤੱਕ ਉਹ ਚੱਲ ਰਿਹਾ। ਉਹ ਕੇਵਲ ਗੁਰੂ ਗੋਬਿੰਦ ਸਿੰਘ ਵੇਲੇ ਨਹੀਂ ਹੁਕਮ ਹੋਇਆ। ਉਹ ਅੰਦਰ ਨਾਲ ਲੜਾਈ ਕਰਨੀ। ਲੜਾਈ ਕਿਹਦੇ ਨਾਲ ਕਰਨੀ? ਆਪਣੇ ਮਨ ਨਾਲ। ਮਨ ਨਾਲ ਕਿਉਂ ਕਰਨੀ? ਇਹ ਮਨ ਸਾਡਾ ਦੁਸ਼ਮਣ ਬਣ ਕੇ ਸਾਨੂੰ ਹਮੇਸ਼ਾ ਰੱਬ ਤੋਂ ਦੂਰ ਰੱਖਦਾ, ਮਾੜੇ ਖਿਆਲ ਪਾਉਂਦਾ ਏ, ਦੁਨੀਆ ਵੱਲ ਖਿੱਚ ਖਿੱਚ ਕੇ ਲੈ ਕੇ ਜਾਂਦਾ ਏ, ਰੱਬ ਤੋਂ ਦੂਰ ਕਰਦਾ ਏ। ਇਹਦੀ ਆਦਤ ਤੇ ਕਦੇ ਕਾਮ ਦਾ ਖਿਆਲ ਪਾਉਂਦਾ, ਕਦੇ ਕ੍ਰੋਧ ਦਾ, ਕਦੇ।